ਕਾਨਫਰੰਸ ਕੀਤੀ ਗਈ ਤੇ ਭਾਜਪਾ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਏ। ਸੋ ਫਿਲਹਾਲ ਖਬਰਾਂ ਦੇ ਵਿੱਚ ਅੱਗੇ ਵਧਦੇ ਹਾਂ। ਅਗਲੀ ਬ੍ਰੇਕਿੰਗ, ਪੰਚਾਇਤੀ ਚੋਣਾਂ ਵਿਚਾਲੇ ਚੰਡੀਗੜ੍ਹ ਦੇ ਵਿੱਚ Akali Dal ਦੀ ਮੀਟਿੰਗ, ਪਾਰਟੀ ਉਮੀਦਵਾਰਾਂ ਦੇ ਨੋਮੀਨੇਸ਼ਨ ਰੱਦ ਹੋਣ ਤੇ ਅਹਿਮ ਬੈਠਕ। ਸੋ ਪਾਰਟੀ ਦੀ ਲੀਗਲ ਟੀਮ ਉਮੀਦਵਾਰਾਂ ਦੇ ਨਾਲ ਕਰੇਗੀ ਮੀਟਿੰਗ, ਕੋਈ ਕਾਨੂੰਨੀ ਐਕਸ਼ਨ ਲੈਣ ਤੇ ਕੀਤਾ ਜਾਵੇਗਾ ਮੰਥਨ। ਸੋ ਅੱਜ ਚੋਣ ਕਮਿਸ਼ਨ ਨੂੰ ਵੀ ਮਿਲੇਗਾ Akali Dal ਦਾ ਵਫਦ, ਸਾਡੇ ਕੁਝ ਉਮੀਦਵਾਰਾਂ ਨੂੰ ਨੋਮੀਨੇਸ਼ਨ ਤੋਂ ਰੋਕਿਆ ਗਿਆ। ਸੋ ਸ਼੍ਰੋਮਣੀ Akali Dal ਵੱਲੋਂ ਕਿਹਾ ਗਿਆ, ਲੋੜ ਪਈ ਤਾਂ High Court ਦਾ ਵੀ ਰੁਖ ਕਰਾਂਗੇ। ਚੰਡੀਗੜ੍ਹ ਸਥਿਤ Akali Dal ਦੇ ਦਫ਼ਤਰ ਦੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ। ਸੋ ਅੱਜ ਚੋਣ ਕਮਿਸ਼ਨ ਨੂੰ ਮਿਲੇਗਾ Akali Dal ਦਾ ਵਫਦ, ਜਿੱਥੇ ਕਿ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਵੇਗੀ। ਸੋ ਪੰਚਾਇਤੀ ਚੋਣਾਂ ਵਿਚਾਲੇ ਚੰਡੀਗੜ੍ਹ ਦੇ ਵਿੱਚ Akali Dal ਦੀ ਇਹ ਮੀਟਿੰਗ ਹੋਣ ਜਾ ਰਹੀ ਹੈ। ਪਾਰਟੀ ਉਮੀਦਵਾਰਾਂ ਦੇ ਨੋਮੀਨੇਸ਼ਨ ਰੱਦ ਹੋਣ ਤੇ ਇਹ ਅਹਿਮ ਬੈਠਕ ਹੈ ਜਿਹੜੀ ਕਿ ਹੋਣ ਜਾ ਰਹੀ ਹੈ। ਸੋ ਪਾਰਟੀ ਦੀ ਲੀਗਲ ਟੀਮ ਉਮੀਦਵਾਰਾਂ ਦੇ ਨਾਲ ਮੀਟਿੰਗ ਕਰੇਗੀ। ਇਸ ਦੇ ਨਾਲ ਹੀ ਕੋਈ ਕਾਨੂੰਨੀ ਐਕਸ਼ਨ ਲੈਣ ਤੇ ਵੀ ਮੰਥਨ ਕੀਤਾ ਜਾਵੇਗਾ। High Court ਵੀ ਜਾ ਸਕਦਾ ਹੈ Akali Dal. ਸੋ ਅੱਜ ਚੋਣ ਕਮਿਸ਼ਨ ਨੂੰ ਵੀ ਮਿਲੇਗਾ Akali Dal ਦਾ ਵਫਦ।